ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਚਾਰ ਨਗ ਵੱਛੀਆਂ ਦੇ ਤੇ ਦੋ ਨਗ ਹੈਗੇ ਆ ਵਹਿੜਾਂ ਦੇ। ਇੱਕ ਗੱਭਣ ਵਹਿੜ ਆ ਤੇ ਇੱਕ ਹੈਗੀ ਸੂਈ ਸਵਾਈ ਵਹਿੜ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਬਾਕੀ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਤੋਂ। ਤੇ ਜਿਹੜੇ ਵੀ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਸੰਪਰਕ ਨੰਬਰ ਹੈਗਾ 62807 79197। ਹਾਂਜੀ, ਆਪਾਂ ਕਰਦੇ ਹਾਂ ਸ਼ੁਰੂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਆ ਬਈ, ਵਧੀਆ, ਮਿਹਰ ਆ ਬਾਬੇ ਦੀ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੋ ਜੀ।
ਪਿੰਡ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ।
ਬਰਗਾੜੀ ਆ,
ਤੇ ਬਾਜਾਖਾਨਾ ਤੋਂ ਬਰਨਾਲਾ ਰੋਡ 1.5 ਕਿਲੋਮੀਟਰ ਆ ਆਪਣੇ ਪਿੰਡ ਘਰ।
ਠੀਕ ਹੈ ਜੀ। ਹਾਂ, ਬਰਨਾਲਾ ਜਿਹੜਾ ਭਗਤਾ ਰੋਡ ਜਾਂਦਾ ਹੈ ਨਾ।
ਹਾਂਜੀ।
ਤੇ ਬਾਈ ਆਪਣੇ ਪਿੱਛੇ ਜਿਹੇ ਆਪਾਂ ਵੀਡੀਓ ਪਾਈ ਸੀ ਪਰਸੋਂ, ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਰਿਸਪੌਂਸ ਰਿਹਾ ਵੀਰੇ।
ਵਧੀਆ ਵਿਕ ਗਿਆ ਮਾਲ?
ਹਾਂ ਬਈ।
ਠੀਕ ਹੈ ਜੀ।
ਹਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ ਬਾਈ?
ਵੀਰੇ, ਅੱਜ ਦੀ ਵੀਡੀਓ 'ਚ ਚਾਰ ਵੱਛੀਆਂ, ਦੋ ਵਹਿੜਾਂ।
ਹਾਂਜੀ। ਠੀਕ ਹੈ ਜੀ। ਪਹਿਲਾਂ ਫਿਰ ਆਪਾਂ ਵਹਿੜ ਇੱਥੋਂ ਸ਼ੁਰੂ ਕਰ ਲਈਏ ਵੱਛੀਆਂ ਤੋਂ।
ਹਾਂਜੀ, ਹਾਂਜੀ।
ਆ ਪਹਿਲੇ ਨੰਬਰ ਦੀ ਵੀ ਜਿਹੜੀ ਵੱਛੀ ਹੈ, ਇਹਦੀ ਡਿਟੇਲ ਦੱਸੋ ਜੀ ਕਿ ਬਹੁਤ ਸੋਹਣੀ ਵੱਛੀ ਹੈ, ਕੀ ਡਿਟੇਲ ਹੈ ਜੀ, ਕਿੰਨੀ ਏਜ ਹੈ?
8.5 ਮਹੀਨੇ ਦੀ ਉਮਰ ਹੈ ਵੀਰੇ।
8.5 ਮਹੀਨੇ ਦੀ ਇਹਦੀ ਉਮਰ ਹੈ।
ਹਾਂ।
ਤੇ ਦੰਦੋਂ ਖੀਰੀ ਹੈ?
ਦੰਦੋਂ ਖੀਰੀ ਦੀ ਗਾਰੰਟੀ ਹੈ।
ਠੀਕ ਹੈ ਜੀ। ਤੇ ਥਣ ਜੀ ਕੋਈ ਫੋਟ ਛਾਂਗ?
ਕੋਈ ਵੀ ਨਹੀਂ।
ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ। ਤੇ ਬਾਕੀ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਹੈ। ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ, ਖੋਲਿਓ ਜੀ। ਬਾਕੀ ਅੰਗ ਬਹੁਤ ਵੱਛੀ ਦੇ ਚੰਗੇ ਲੱਗੇ ਆ, ਬਰੀਕ ਆ।
ਹਾਂਜੀ।
ਰੰਗ ਪ੍ਰਿੰਟ ਬਹੁਤ ਸੋਹਣਾ। ਬਾਕੀ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣਾ ਨਿੱਕਾ ਨਿੱਕਾ ਕੰਨ ਹੈ ਤੇ ਬੋਦੀ ਵਾਲੀ ਵੱਛੀ ਆ ਤੇ ਰੰਗ ਪ੍ਰਿੰਟ ਬਹੁਤ ਚੰਗਾ। ਬਾਕੀ ਉੱਪਰੋਂ ਵੀ ਸਟੇਟ ਆ ਬਿਲਕੁਲ, ਕੋਈ ਢੂਈ ਢਾਈ ਨਹੀਂ ਚੱਕਦੀ ਤੇ ਤੋਰਾ ਤਾਰਾ ਵਧੀਆ ਘੋੜੇ ਵਰਗਾ। ਤੇ ਦੰਦੋਂ ਬਾਈ ਕਹਿੰਦਾ ਵੀ ਖੀਰੀ ਹੈ ਤੇ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ, ਮੋਟੇ ਮੋਟੇ ਥਣ ਆ।
ਫੋਟ ਹੋਊਗੀ ਦੱਸਾਂਗੇ।
ਹਾਂ, ਸਹੀ ਗੱਲ ਆ। ਬਾਕੀ ਬਾਈ ਵੀ ਜਿਹੜੀ ਵੀ ਕੋਈ ਗੱਲ ਹੁੰਦੀ ਆ ਕਿਸੇ ਵੀ ਪਸ਼ੂ 'ਚ ਬਾਈ ਦੱਸ ਦਿੰਦਾ, ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਫੋਟ ਛਾਂਗ ਪਹਿਲਾਂ ਦੱਸ ਦਿੰਦਾ। ਇਸ ਗੱਲੋਂ ਬਾਈ ਦਾ ਰਿਕਾਰਡ ਆ। ਤੇ ਬਹੁਤ ਸੋਹਣੇ ਬਾਈ ਕੋਲ ਜਾਨਵਰ ਆ ਤੇ ਬਹੁਤ ਚੰਗੀ ਆ ਵੱਛੀ ਇੱਕ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ। ਤੇ ਬਾਈ ਇਹਨਾਂ ਦਾ ਫਿਰ ਆਪਾਂ ਰੇਟ ਦੀ ਕੀ ਡਿਟੇਲ ਦੱਸਾਂਗੇ?
ਰੇਟ ਆਪਾਂ ਇਹਨਾਂ ਦੇ ਚਾਰਾਂ ਦਾ ਇਕੱਠਾ ਦੱਸ ਦਾਂਗੇ, ਜਿਹਦੇ ਜਿਹੜੀ ਫਿੱਟ ਹੋਈ ਉਹ।
ਰੇਟ ਆਪਾਂ ਐਂਡ ਤੇ ਸਾਰੀ ਵੀਡੀਓ ਦੇਖੋ ਆਪਣੀ, ਤੇ ਆਪਾਂ ਚੱਲਦੀ ਚੱਲਦੀ ਵੀਡੀਓ ਆਪਣੀ ਲਾਈਕ ਕਰ ਦਿਓ। ਤੇ ਭਰਾ ਆਪਣਾ ਕਹਿੰਦਾ ਵੀ ਐਂਡ ਤੇ ਜਾ ਕੇ ਆਪਾਂ ਸਾਰਾ ਆਫਰ ਦੇਵਾਂਗੇ ਬਾਈ ਨੂੰ ਅੱਜ ਦੀ ਵੀਡੀਓ 'ਚ ਵੀ। ਤੇ ਜਿਹੜੀ 2 ਨੰਬਰ ਤੇ ਵੱਛੀ ਹੈ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ 7.5 ਮਹੀਨਿਆਂ ਦੀ ਆ ਵੱਛੀ।
7.5 ਮਹੀਨੇ ਦੀ ਉਮਰ ਹੈ ਇਹਦੀ ਤੇ ਦੰਦੋਂ ਹੀ ਖੀਰੀ ਹੈ, ਹੈਨਾ? ਬੱਚਾ ਹੀ ਆ।
ਹਾਂ।
ਤੇ ਬਾਕੀ ਥਣ ਥੁਣ ਬਹੁਤ ਚੰਗਾ, ਚਾਰ ਹੀ ਥਣ ਆ ਮੋਟੇ ਮੋਟੇ।
ਮਾੜਾ ਡੰਕਣਾ ਆ।
ਮਾੜਾ ਜਿਹਾ ਟਮਕਣਾ, ਉਹਦਾ ਤਾਂ ਚੱਲਣ ਦੀ ਸੰਭਾਵਨਾ ਕੋਈ ਹੈ ਨਹੀਂ, ਹੈ ਨਾ ਬਾਈ?
ਹਾਂ, ਉਹ ਪਰ ਆਇਆ ਵੀਰੇ ਆਪਣਾ ਦੱਸਣਾ।
ਹਾਂ, ਸਹੀ ਗੱਲ ਆ ਬਾਈ, ਆਫ ਕੈਮਰਾ ਹੋਈ ਸੀ ਗੱਲਬਾਤ, ਦੇਖੇ ਸੀ। ਤੇ ਚਾਰ ਹੀ ਥਣ ਆ ਜਿਹੜੇ ਚੱਲਣੇ ਆ ਵਧੀਆ ਸਹੀ। ਤੇ ਇੱਕ ਥਣ ਮਾੜਾ ਜਿਹਾ ਦਾਗ ਜਿਹਾ ਹੀ ਆ ਕੱਲਾ, ਕੋਈ ਉਹਦਾ ਟਮਕਣਾ ਜਿਹਾ ਹੀ ਆ ਮਾਸ ਦਾ, ਬਿਲਕੁਲ ਕੋਈ ਮੂੰਹ ਨਹੀਂ ਉਹਦਾ। ਤੇ ਬਾਕੀ ਅੰਗ ਪੈਰ ਬਹੁਤ ਚੰਗੇ ਵੱਛੀ ਦੇ, ਰੰਗ ਪ੍ਰਿੰਟ ਬਹੁਤ ਸੋਹਣਾ।
ਕੁਆਲਿਟੀ ਬਹੁਤ ਚੰਗੀ ਆ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਹੈ ਤੇ ਸਰੀਰ ਦੀ ਬਣਤਰ ਬਹੁਤ ਚੰਗੀ ਹੈ ਵੈੜ ਦੀ, ਖੜਨੀ ਖੁੜਨੀ, ਤੋਰਾ ਤਾਰਾ ਇੱਕ ਨੰਬਰ ਆ ਬਿਲਕੁਲ। ਤੇ ਬਾਕੀ ਰੇਟ ਇਹਨਾਂ ਦਾ ਐਂਡ ਤੇ ਦੱਸਾਂਗੇ। ਜਿਹੜੀ 3 ਨੰਬਰ ਤੇ ਬੱਚਾ ਜੀ ਬਹੁਤ ਚੰਗਾ, ਇਹਦੀ ਦੱਸੋ ਵੀ ਕਿੰਨੀ ਉਮਰ ਆ?
ਇਹ ਬਾਈ 6.5 ਮਹੀਨੇ ਦੀ ਉਮਰ ਆ ਵੱਛੀ ਦੀ।
6.5 ਮਹੀਨਿਆਂ ਦੀ ਉਮਰ ਆ ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਵੀ ਨਹੀਂ ਤੇ ਮੋਟੇ ਮੋਟੇ ਥਣ ਆ। ਦੇਖੋ ਜੀ, ਚਾਰ ਹੀ ਥਣ ਆ, ਜਿਵੇਂ ਗੱਦੀ ਪੱਟੀ ਫਿਰਦੀ ਨੇ, 3-4 ਮਹੀਨਿਆਂ ਦੀ ਗੱਭਣ ਵੱਛੀ ਦੀ ਹੁੰਦੀ ਹੈ, ਇਸ ਤਰ੍ਹਾਂ ਦੀ ਆ।
ਇਹ ਬਹੁਤ ਚੰਗੇ ਫਾਰਮ।
ਬਾਕੀ ਸਰੀਰ ਦੀ ਬਣਤਰ ਬੁਣਤਰ ਬਹੁਤ ਚੰਗੀ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਤੋਰਾ ਤਾਰਾ ਇੱਕ ਨੰਬਰ ਆ। ਤੇ ਬਾਈ ਕਹਿੰਦਾ ਵੀ ਫਾਰਮ ਚੋਂ ਲਈ ਆ ਇਹ, ਬਹੁਤ ਚੰਗੇ ਫਾਰਮ ਚੋਂ ਲਈ ਆ। ਬਾਕੀ ਦੱਸ ਹੀ ਦਿੰਦਾ, ਜਾਨਵਰ ਹੀ ਦੱਸ ਦਿੰਦਾ। ਤੇ ਫੇਸ ਕੁਆਲਿਟੀ ਦੇਖੋ, ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਬਹੁਤ ਸੋਹਣਾ ਟੌਪ ਕਲਾਸ ਬੱਚਾ, ਤੋਰਾ ਤਾਰਾ ਇੱਕ ਨੰਬਰ। ਜਿਹੜੇ ਵੀ ਭਰਾ ਨੇ ਵਧੀਆ ਪਾਲਣ ਨੂੰ ਲੈਣਾ ਤੇ ਬਹੁਤ ਚੰਗੀ ਗਾਂ ਬਣੂਗੀ। ਚੰਗੇ ਪਸ਼ੂ ਦਾ ਹੀ ਬਾਈ ਅੱਜ ਕੱਲ੍ਹ ਹੈਗਾ ਫਾਇਦਾ। ਜੇ ਆਪਾਂ ਚੰਗੀ ਚੀਜ਼ ਲਵਾਂਗੇ ਤਾਂ ਉਹ ਚੰਗੇ ਗਾਂਹ ਜਾ ਕੇ ਜੇ ਆਪਾਂ ਵੇਚਦੇ ਹਾਂ, ਚੰਗਾ ਹੀ ਪੈਸਾ ਤੇ ਚੰਗਾ ਹੀ ਉਹ ਦੁੱਧ ਨੂੰ ਰਹਿੰਦਾ। ਤੇ ਜਿਹੜੀ 4 ਨੰਬਰ ਤੇ ਵੱਛੀ ਆ ਬਾਈ, ਬਲੈਕ ਰੰਗ ਦੇ ਵਿੱਚ ਆ ਥੋੜੀ ਜ਼ਿਆਦਾ, ਇਹਦੀ ਉਮਰ ਦੱਸੋ।
ਇਹ ਵੀ ਬਾਈ 8 ਮਹੀਨੇ ਦੀ ਵੱਛੀ ਆ।
8 ਮਹੀਨਿਆਂ ਦੀ ਉਮਰ ਹੈ ਇਹਦੀ। ਤੇ ਦੰਦੋਂ ਖੀਰੀ ਹੈ ਜੀ?
ਵੀਰੇ, ਨਰੋਲ ਖੀਰੀ ਆ ਚਾਰੇ, ਗਾਰੰਟੀ ਆ।
ਠੀਕ ਹੈ ਜੀ।
ਆਪਾਂ ਪੱਟ ਕੇ ਦਿਖਾ ਦਾਂਗੇ।
ਨਹੀਂ, ਉਹ ਤਾਂ ਠੀਕ ਆ। ਬਾਈ ਕਹਿੰਦਾ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਬਰੀਕ ਬਹੁਤ ਆ ਤੇ ਬੂਥੀ ਬਾਥੀ ਬਹੁਤ ਸੋਹਣੀ ਆ। ਦੇਖੋ ਜੀ, ਤੋਰਾ ਤਾਰਾ ਦੇਖੋ, ਇੱਕ ਨੰਬਰ ਆ, ਸਟੇਟ ਆ ਬਿਲਕੁਲ, ਉੱਪਰੋਂ ਹੱਡ ਪੈਰਾਂ ਦੀ ਖੁੱਲੀ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ। ਦੇਖੋ ਜੀ, ਕਰੋ ਚੈੱਕ, ਖੜਨੀ ਖੁੜਨੀ ਬਹੁਤ ਵਧੀਆ। ਤੇ ਥਣ ਚਾਰ ਹੀ ਆ ਬਾਈ?
ਇਹਦੇ ਮਾੜੇ ਮਾੜੇ ਨਿਸ਼ਾਨ ਜਿਹੇ ਆ।
ਨਿਸ਼ਾਨ ਜਿਹੇ ਆ ਬਾਈ ਕਹਿੰਦਾ, ਤੇ ਵੈਸੇ ਉਹ ਚਾਰ ਹੀ ਥਣ ਦੂਰੋਂ ਦੀਂਹਦੇ ਆ ਮੋਟੇ ਮੋਟੇ। ਤੇ ਪਿੱਠ ਪੁੜਿਆਂ ਦੀ ਬਣਾਵਟ ਬਹੁਤ ਸੋਹਣੀ ਹੈ, ਤੋਰਾ ਤਾਰਾ ਚੰਗਾ ਵਧੀਆ, ਘੋੜੀ ਵਰਗੀ ਹੈ ਤੇ ਚਾਰ ਹੀ ਥਣ ਆ। ਤੇ ਬਾਈ ਮਾੜੇ ਮਾੜੇ ਨਿਸ਼ਾਨ ਜਿਹੇ ਆ ਬਾਈ ਕਹਿੰਦਾ, ਤੇ ਦੰਦੋਂ ਚਾਰੀ ਖੀਰੀਆਂ, ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ।
ਬਈ ਪੱਟ ਕੇ ਦਿਖਾ ਵੀ ਦਿੰਦੇ, 1 ਮਿੰਟ ਲੱਗਣਾ ਆਪਾਂ।
ਨਹੀਂ, ਉਹ ਤਾਂ ਠੀਕ ਆ ਬਾਈ, ਜਿਹੜੀ ਗੱਲ ਹੈਗੀ ਆ।
ਆਇਓ ਬਾਈ।
ਲਓ ਜੀ, ਦੇਖੋ, ਦੰਦੋਂ ਬਿਲਕੁਲ ਖੀਰੀ, ਸਹੀ ਗੱਲ ਆ ਬਾਈ।
ਆਏ ਨਹੀਂ ਬਈ ਯਾਰ, ਇੱਥੇ ਕੋਈ ਆਵੇ ਅਗਲੇ ਦਾ ਮਨ ਜਾ।
ਨਹੀਂ, ਸਹੀ ਗੱਲ ਆ, ਕੋਈ ਵੀ ਵੀਰ ਭਰਾ ਕਈ ਵਾਰੀ ਦੂਰੋਂ ਆਉਂਦਾ, ਅਗਲਾ ਕਹਿੰਦਾ ਯਾਰ ਸਾਨੂੰ ਦੱਸਿਆ ਨਹੀਂ ਕੋਈ ਪਹਿਲਾਂ। ਬਿਲਕੁਲ ਦੰਦੋਂ ਖੀਰੀ, ਸਹੀ ਗੱਲ ਆ ਬਾਈ।
ਆਪਾਂ ਯਾਰ ਹੁਣ ਆਪਾਂ ਤੋਂ ਖੰਨੇ ਵਾਲੇ ਦੇ ਬੰਦੇ ਨੇ ਵੱਛੀਆਂ ਮੰਗਾਈਆਂ, ਰਾਹ 'ਚ ਜਾਈ ਜਾਂਦੀਆਂ।
ਸਹੀ ਗੱਲ ਹੈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹ ਖੰਨੇ ਦੇ ਬੰਦੇ ਨੇ ਲਿਆ ਮਾਲ, ਹੈ ਨਾ?
ਪਤਾ ਕੀ ਚੱਕਰ ਆ ਵੀਰੇ, ਹੁਣ ਤੁਸੀਂ ਐਂ ਦੇਖੋ, ਹਾਂਜੀ। ਇੰਨੀ ਦੂਰੋਂ ਅਗਲੇ ਨੇ ਆਪਣੇ ਵਿਸ਼ਵਾਸ ਤੇ ਗੂਗਲ ਪੇ ਰੁਪਈਏ ਕਰਤੇ ਪਹਿਲਾਂ ਹੀ।
ਸਹੀ ਗੱਲ ਹੈ ਸਹੀ ਗੱਲ ਹੈ ਜੀ। ਚਲੋ ਕੋਈ ਨਹੀਂ ਭਾਈ, ਹੈ ਤਾਂ।
ਦਿਖਾ ਦਿੰਦੇ ਆ ਵੀਰੇ, ਅਗਲੇ ਦੀ ਯਾਰ ਤਸੱਲੀ ਕਰਾਉਣਾ ਆਪਣਾ ਫਰਜ਼ ਆ, ਹਨਾ?
ਸਹੀ ਹੈ ਜੀ, ਸਹੀ ਹੈ।
ਇਹ ਯਾਰ ਖੁੱਲੀਆਂ ਫਿਰਦੀਆਂ ਆਈਆਂ ਤਾਂ।
ਖੁੱਲੀਆਂ ਫਿਰਦੀਆਂ, ਇਹਨਾਂ ਦੇ ਰੱਸਾ ਰੁੱਸਾ ਨਹੀਂ ਨਾ ਪਾਇਆ ਗਿਆ ਹਜੇ ਤੱਕ, ਤਾਂ ਕਰਕੇ ਹੋਇਆ ਕਰਦੇ ਆ।
ਹੁਣ ਦੇਖੋ। ਲਓ ਜੀ।
ਦੰਦੋਂ ਖੀਰੀ ਆ ਬਾਈ, ਗਾਰੰਟੀ ਹੋਊ, ਸਹੀ ਗੱਲ ਹੈ। ਬਰੀਕ ਬਰੀਕ ਦੰਦ ਆ ਬਾਈ। ਬਾਕੀ ਬੱਚਾ ਹੀ ਦੱਸ ਦਿੰਦਾ ਵਾ, ਸਰੀਰ ਦੀ ਬਣਤਰ ਹੀ ਦੱਸ ਦਿੰਦੀ ਆ ਵੀ ਇਹ ਦੰਦ ਸਿੱਟੇ ਆ ਜਾਂ ਪਕਰੋੜ ਆ, ਕਿਵੇਂ ਆ। ਤੇ ਬਹੁਤ ਸੋਹਣੇ ਟੌਪ ਕਲਾਸ ਬੱਚੇ ਆ ਚਾਰੇ।
ਆਪਣਾ ਦਿਖਾਉਣਾ।
ਤੇ ਆਪਾਂ ਜਿਹੜੀ ਪਹਿਲੇ ਨੰਬਰ ਤੇ ਵੱਛੀ ਦਿਖਾਈ ਸੀ, ਉਹਦੀ ਵੀ ਆਪਾਂ ਤੁਹਾਨੂੰ ਦੰਦ ਕਰਾਉਂਦੇ ਚੈੱਕ। ਬਹੁਤ ਸੋਹਣੀਆਂ ਵੱਛੀਆਂ ਚਾਰੀ।
ਹਾਂਜੀ।
ਦੇਖੋ ਜੀ, ਦੰਦ ਦੇਖੋ।
ਲਓ ਜੀ।
ਚਾਰ ਹੀ ਦੰਦ, ਸਹੀ ਗੱਲ ਆ ਬਾਈ, ਖੀਰੀ ਹੈ ਜਮਾ ਕੱਚੀ ਬਿਲਕੁਲ।
ਹਾਂਜੀ।
ਤੇ ਬਾਈ ਫਿਰ ਚਾਰਾਂ ਦਾ ਕੋਈ ਰੇਟ ਇਹਨਾਂ ਦੱਸੋ।
ਰੇਟ ਇਹਨਾਂ ਦਾ ਵੀਰੇ 400 ਕਿਲੋਮੀਟਰ ਤੱਕ ਕਿਰਾਇਆ ਫ੍ਰੀ।
400 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ।
ਹਾਂ, ਜੇ ਕੋਈ ਚਾਰੇ ਇਕੱਠੀਆਂ ਲਊ।
ਦੇਖੋ ਜੀ, ਬਾਈ ਨੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਫਰ ਲਾਇਆ ਵੱਛੀਆਂ ਦਾ, 400 ਕਿਲੋਮੀਟਰ ਕਿਰਾਇਆ ਫ੍ਰੀ, ਜਿਹੜਾ ਵੀ ਚਾਰੇ ਇਕੱਠੀਆਂ ਲੈਂਦਾ।
ਹਾਂ, ਜਿਹੜਾ ਕੋਈ ਚਾਰੇ ਇਕੱਠੀਆਂ ਲੈਂਦਾ।
ਠੀਕ ਹੈ ਜੀ। ਤੇ
ਜੇ ਕਿਸੇ ਨੇ ਇੱਕ ਲੈਣੀ ਆ, ਦੋ ਲੈਣੀ ਆ, ਉਹਨਾਂ ਨੂੰ 30 ਕਿਲੋਮੀਟਰ ਤੱਕ ਕਿਰਾਇਆ ਫ੍ਰੀ, ਉਦੂੰ ਗਾਂਹ ਅਗਲੇ ਦਾ ਹੋਊ।
ਠੀਕ ਹੈ ਜੀ, ਜਿਹਨੇ ਇੱਕ ਨਗ ਲੈਣਾ ਜਾਂ ਦੋ ਨਗ ਲੈਣੇ ਆ, ਉਹਨਾਂ ਦਾ ਹੈਗਾ ਗਾ 30 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ। ਉਦੂੰ ਅਗਲੇ ਦੀ ਪਹੁੰਚ ਆ, ਕੋਈ 50 ਕਿਲੋਮੀਟਰ ਤੋਂ ਆਇਆ ਚਾਹੇ 100 ਤੋਂ ਆਇਆ, ਤੇ ਬਾਈ ਕਹਿੰਦਾ ਵੀ 30 ਕਿਲੋਮੀਟਰ ਦੀ ਪਹੁੰਚ ਆਪਾਂ ਕਰਾ ਕੇ ਦੇਵਾਂਗੇ, ਹੈਨਾ?
ਹਾਂ, ਹਾਂ।
ਤੇ ਫਿਰ ਤੇ ਅੱਗੇ ਦੱਸੋ ਜੀ, ਵੱਛੀਆਂ ਵਹਿੜਾਂ ਜਿਹੜੀਆਂ ਬਹੁਤ ਸੋਹਣੀਆਂ ਟੌਪ ਕਲਾਸ ਬਾਈ ਕੋਲੇ ਨਗੀਨੇ ਆ, ਦੁੱਧ ਵਾਲੇ ਪੀਸ ਹੈ, ਇਹ ਵੀ ਦਿਖਾਉਂਦੇ ਆ। ਬਾਈ ਆ ਜਿਹੜੀ ਪਹਿਲੇ ਨੰਬਰ ਤੇ ਵੱਛੀ ਨਜ਼ਰ ਆਉਂਦੀ ਆ, ਆਪਣੀ ਵੀਡੀਓ ਦੇ ਵਿੱਚ ਆਉਂਦੀ ਆ, ਬਹੁਤ ਸੋਹਣੀ ਵੱਛੀ ਆ, ਇਹਦੀ ਕੀ ਡਿਟੇਲ ਆ?
ਦੰਦੋਂ ਖੀਰੀ ਆ।
ਦੰਦੋਂ ਖੀਰੀ ਆ।
22 ਮਹੀਨਿਆਂ ਦੀ ਉਮਰ ਹੈ ਇਹਦੀ।
22 ਮਹੀਨਿਆਂ ਦੀ ਉਮਰ ਆ।
ਹਾਂ।
ਠੀਕ ਹੈ ਜੀ।
ਤੇ ਹਫਤਾ ਸੂਣ ਦਾ ਲੈਂਦੀ ਆ।
ਹਫਤਾ ਲੈਂਦੀ ਹੈ ਹਜੇ। ਤੇ ਬਾਈ ਵਧੀਆ ਫਾਰਮ ਚੋਂ ਲਈ ਹੈ ਕਿ ਹਜੇ ਘਰੋਂ ਆ ਵੱਛੀ?
ਇਹ ਬਈ ਆਪਾਂ ਨਾ ਫਾਰਮ ਚ ਲਈ ਆ, ਖੁੱਲੀ ਫਿਰਦੀ ਥੋੜੀ।
ਠੀਕ ਹੈ ਜੀ।
ਹਾਂ।
ਦੱਸੀ ਜਾਂਦੀ ਆ ਬਾਈ ਬਾਈ।
ਖੀਰੀ ਦੀ ਗਾਰੰਟੀ ਆ, ਇਹਨੂੰ।
ਠੀਕ ਹੈ ਜੀ। ਆਪਾਂ ਤੋਰਾ ਵਿਖਾ ਦਈਏ ਜੀ ਇਹਦਾ ਖੋਲ ਕੇ।
ਇਹ ਥੋੜਾ ਜਿਹਾ ਭੱਜਦੀ ਆ।
ਆਹ ਖੁੱਲੀ ਆਈ ਫਿਰਦਾ ਫਿਰ ਪਸ਼ੂ ਤਾਂ ਬਾਈ ਕਰਦਾ ਹੀ ਹੈ, ਜਿਹੜਾ ਫਾਰਮ ਦਾ ਪਸ਼ੂ ਆ, ਥੋੜਾ ਜਿਹਾ ਰੱਸਾ ਨਹੀਂ ਪਿਆ ਹੁੰਦਾ ਕਈ ਵਾਰੀ, ਹਨਾ, ਉਹਨੇ ਕਰਨੇ ਹੁੰਦਾ। ਤੇ ਬਾਈ ਕਹਿੰਦਾ ਵੀ ਦੰਦੋਂ ਖੀਰੀ ਆ, ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੱਛੀ ਆ, ਪੂਰੀ ਟੌਪ ਕਲਾਸ। ਤੇ ਬਾਕੀ ਪਿੱਛੋਂ ਥਣ ਲੇਵੇ ਦੀ ਦੇਖੋ।
ਇਹ ਆਏਂ ਆ, ਖੁੱਲਾ ਫਿਰਦਾ ਪਸ਼ੂ ਆ।
ਸਹੀ ਗੱਲ ਆ ਬਾਈ, ਖੁੱਲੇ ਫਿਰਦੇ ਪਸ਼ੂ ਨੂੰ ਤਾਂ ਫਿਰ ਆਪਦੀ ਮਰਜ਼ੀ ਕਰਨੀ ਆ, ਉਹਨੇ ਆਪਦੇ ਮਨ ਮਰਜ਼ੀ ਦੇ ਨਾਲ ਹੀ ਤੁਰਨਾ। ਦੰਦੋਂ ਖੀਰੀ ਆ ਬਿਲਕੁਲ। ਤੇ ਸੂਣ ਦਾ ਟਾਈਮ ਕਿੰਨਾ ਲੈਂਦੀ ਆ ਬਾਈ ਹਜੇ?
ਹਫ਼ਤੇ ਤੋਂ 10 ਦਿਨ।
ਹਫ਼ਤੇ ਤੋਂ 8 ਦਿਨਾਂ ਦੇ ਤੋਂ 10 ਦਿਨਾਂ ਦੇ ਵਿੱਚ ਵਿੱਚ ਵੱਛੀ ਨੇ ਸੂਣਾ, ਜਿਹੜੀ ਇਹਦੀ ਤਰੀਕ ਆ ਹਜੇ ਪਈ ਆ। ਬਹੁਤ ਟੌਪ ਕਲਾਸ ਬੱਚਾ ਦੇਖੋ ਜੀ, ਦੰਦੋਂ ਖੀਰਾ। ਤੇ ਬਾਕੀ ਜਿਹੜੀ ਥਣ ਲੇਵੇ ਦੀ ਬਣਾਵਟ ਆ ਬਹੁਤ ਚੰਗੀ ਆ ਬਾਈ। ਤੋਰੋ। ਦੇਖੋ ਜੀ, ਹਜੇ 10 ਦਿਨਾਂ ਦੀ ਕੱਚੀ ਆ ਵੱਛੀ ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਵੱਛੀ। ਤੇ ਵੱਛੀ ਜਾਣੀ ਕਿ ਵੀ ਪੂਰੀ ਆਸ ਆ ਵੀ ਵਹਿੜ ਐਦੂੰ ਵੀ ਟੌਪ ਕਲਾਸ ਵਹਿੜ ਨੇ ਬਣਨਾ ਜਦੋਂ ਆਪਦਾ ਟਾਈਮ ਤੇ ਆਉਣਾ।
ਮਾਲਕ ਕਿਰਪਾ।
ਇਹ ਤਾਂ ਸੂੰਦੀ ਸੂੰਦੀ ਤੋਂ ਭਰ ਜਾਂਦੀਆਂ, ਇਹ ਤਾਂ ਹਜੇ ਤਾਂ ਇਹਦੇ ਚ ਤਾਂ ਪਏ ਸੁੱਖ ਨਾਲ 10 ਦਿਨ ਆ ਬਾਈ, ਹੈਨਾ? 10 ਦਿਨਾਂ ਨੂੰ ਤਾਂ ਗੱਲਾਂ ਹੋਰ ਹੀ ਹੋਣਗੀਆਂ ਵੱਛੀ ਦੀਆਂ। ਹਾਂਜੀ।
ਇਹਦਾ ਬਈ ਬੰਦੇ ਨੇ ਆਪਾਂ ਨੂੰ ਸਾਰਾ ਰਿਕਾਰਡ ਦਿੱਤਾ ਜਿਹੜੇ ਫਾਰਮ ਚੋਂ ਖਰੀਦੀ।
ਠੀਕ ਆ, ਵੀ ਜਿਹੜੇ ਵੀ ਭਰਾ ਨੇ ਖਰੀਦਣੀ ਹੋਵੇ ਤੇ ਉਹ ਆਪ ਤੁਹਾਡੇ ਨਾਲ ਫੋਨ ਤੇ ਆਪਦੀ ਇਹਦਾ ਰਿਕਾਰਡ ਲੈ ਸਕਦਾ, ਕੋਈ WhatsApp ਵੀ ਮੰਗਾ ਸਕਦਾ। ਹਾਂਜੀ।
ਮੈਨੂੰ ਅੱਧੇ ਵੀਰ ਕਹਿੰਦੇ ਯਾਰ ਤੂੰ ਫੋਨ ਤੇ ਕਾਹ ਤੋਂ ਦੱਸਦਾ। ਹਾਂਜੀ। ਮੈਨੂੰ ਆਏਂ ਹੁੰਦਾ ਯਾਰ ਬਈ ਯਾਰ ਕੀ ਕਿਸੇ ਨੂੰ ਐਵੇਂ ਮੈਂ ਤੂੰ ਝੂਠ।
ਸਹੀ ਗੱਲ ਆ ਵੀ ਜਿਹੜੇ ਬੰਦੇ ਨੇ ਲੈਣੀ ਹੋਈ ਉਹ ਤਾਂ ਹੈ ਨਾ ਉਹ ਹੋ ਜੂ, ਤੇ ਜਿਹੜੇ ਭਰਾ ਨੇ ਵੀ ਸ਼ੌਂਕ ਹੈ ਤੌਰ ਤੇ ਵੀਡੀਓ ਵੇਖਣੀ ਆ, ਉਹਨਾਂ ਨੇ ਵੇਖ ਹੀ ਲੈਣਾ ਹੈ।
ਹਾਂ ਹਾਂ, ਉਹ ਐਵੇਂ ਮੈਂ ਯਾਰ ਗੱਪ ਜੇ ਮਾਰੀ ਜਾਵਾਂ, ਹੁਣ ਆਹ ਵੱਛੀ ਆ ਬਈ ਯਾਰ।
ਹਾਂਜੀ, ਸਹੀ ਗੱਲ ਆ ਬਾਈ, ਨਮੂਨਾ ਹੀ ਆ, ਨਮੂਨਾ ਹੀ ਆ। ਤੇ ਕੱਦ ਕਾਠ ਵੀ ਬਾਈ, ਮਾੜਾ ਹੋ ਕੇ ਦਿਖਾਇਓ ਨੇੜੇ, ਕੱਦ ਕਾਠ ਬਾਈ ਦੇ ਮੋਢੇ ਤੋਂ ਉੱਪਰ ਹੀ। ਸਹੀ ਗੱਲ ਆ ਜੀ, ਦੇਖੋ ਕੱਦ ਕਾਠ ਦਾ ਜਾਣੀ ਕਿ ਅੰਦਾਜ਼ਾ ਹੋ ਜਾਂਦਾ, ਬਾਈ ਦੇ ਮੋਢੇ ਤੋਂ ਟੱਪਦੀ ਆ ਬਿਲਕੁਲ, ਗਲ ਤੱਕ ਆਉਂਦੀ ਆ। ਕੱਦ ਕਾਠ ਬਹੁਤ ਵੱਡਾ ਤੇ ਚਾਰ ਹੀ ਥਣ ਆ, ਕੱਲਾ ਕੱਲਾ ਥਣ ਆ ਤੇ ਵੱਛੀ ਹਜੇ ਸਹੀ ਗੱਲ ਆ ਬਾਈ, ਨਗੀਨਾ ਹੀ ਆ, ਟੌਪ ਕਲਾਸ ਆ। ਬਾਕੀ ਸਰੀਰ ਦੀ ਜਿਹੜੀ ਬਾਡੀ ਬਣਤਰ ਆ, ਬਹੁਤ ਚੰਗਾ, ਵੇਟ ਬੂਟ ਬਹੁਤ ਸੋਹਣਾ ਵੱਛੀ ਦਾ ਤੇ ਪੂਰੀ ਐ।
ਪਿੰਡ ਤੋਂ ਨਾ ਵੀਰੇ, 12 ਕਿਲੋਮੀਟਰ ਆ ਪਿੰਡ ਬਾਈ ਦਾ ਝੱਖੜ ਵਾਲਾ।
ਹਾਂਜੀ। ਹਾਂਜੀ।
ਜਿੱਥੋਂ ਲਈ ਆ, ਕਿਤੇ ਹੁੰਦਾ ਊਂ ਕਹਤਾ।
ਹਾਂਜੀ ਹਾਂਜੀ।
ਠੀਕ ਹੈ, ਦੰਦੋਂ ਖੀਰੀ ਆ, ਬਾਪੂ ਸੀ ਬਜ਼ੁਰਗ ਉਮਰ ਦਾ।
ਠੀਕ ਹੈ ਜੀ।
ਜਿਹਦੀ ਪਾਲੀ ਵੀ ਸੀ, ਅਗਲਾ ਕਹਿੰਦਾ ਬਾਈ ਤਲੀਆਂ ਦੇ ਚੋ ਚਗਾ ਕੇ ਫੇਰ ਪਸ਼ੂ ਖੀਰਾ ਸੂੰਦਾ।
ਠੀਕ, ਸਹੀ ਗੱਲ ਆ ਬਾਈ।
ਗੱਲਾਂ ਨਾਲ ਨਹੀਂ
ਖੀਰਾ ਪਸ਼ੂ ਐ ਨਹੀਂ ਸੂੰਦਾ ਵੀ ਚਾਰ ਚਾਰ ਦੰਦ, ਛੇ ਛੇ ਦੰਦ ਘਰਾਂ 'ਚ ਖੜੇ ਆ ਪਸ਼ੂ ਰਿਪੀਟਰ ਹੋਏ ਵੇ ਜਿਹੜੇ।
ਵੱਛੀਆਂ ਫਿਰਦੀਆਂ ਵੀਰੇ ਚੌਗੀਆਂ
ਫਿਰਦੀਆਂ, ਸਹੀ ਗੱਲ ਆ ਬਾਈ, ਇਹ ਤਾਂ ਹੈ ਆਪਣਾ ਬਾਈ ਦਾ ਰੋਜ਼ ਦਾ ਕੰਮ ਆ।
ਜੇ ਕੋਈ ਬੰਦਾ ਐ ਕਹਿੰਦੇ ਦੰਦ ਸਿੱਟਿਆ ਵਾ, ਵੈੜ ਫ੍ਰੀ ਚ ਦੇਊਂ ਇਹਦੇ ਨਾਲੇ ਤੈਨੂੰ ਵੀ ਪਤਾ।
ਹਾਂਜੀ। ਨਹੀਂ ਠੀਕ ਆ, ਹਾਂ ਬਾਈ ਦਾ ਗਾਰੰਟੀ ਆ ਬਾਈ ਦੀ ਇਸ ਗੱਲੋਂ।
ਉਹ ਮੈਂ ਖੈਰ
ਤੇ ਬਾਈ ਤੁਹਾਡੇ ਹਿਸਾਬ ਨਾਲ ਅੰਦਾਜ਼ਾ ਦੁੱਧ ਕਿਵੇਂ, ਕਿੰਨਾ ਕੁ ਪਾ ਦੂ ਜਿਹੜੇ ਹਿਸਾਬ ਨਾਲ ਵੱਛੀ ਦੀ ਜਾਤ ਬਰੀਡ ਆ?
ਬਾਹਲਾ ਤਾਂ ਕਹਿੰਦਾ ਨਹੀਂ ਹਨਾ।
ਹਾਂਜੀ।
ਅੱਗੇ ਵੀ ਆਪਾਂ ਇਸ ਘਰੋਂ ਵੈੜ ਲਈ ਸੀ।
ਹਾਂਜੀ।
ਇਹ ਉਹਦੀ ਵੀ ਵੱਛੀ ਆ।
ਠੀਕ ਹੈ ਜੀ।
ਇਹ ਬਈ ਬੰਦਾ 20 ਤੋਂ 22 ਲੀਟਰ ਮੰਨ ਕੇ ਆਵੇ, ਨਾ ਤਾਂ ਆਪਾਂ 30 ਆਖੀਏ।
ਸਹੀ ਗੱਲ ਆ ਬਾਈ, ਇਸ ਗੱਲੋਂ ਬਾਈ ਦਾ ਰਿਕਾਰਡ ਆ, ਬਾਈ ਨੇ ਬਿਲਕੁਲ ਜੈਨੂਅਨ ਗੱਲ ਦੱਸੀ ਆ। ਇਹੀ ਜੇ ਵੱਛੀ ਕਿਸੇ ਹੋਰ ਭਰਾ ਕੋਲੇ ਹੁੰਦੀ ਤੇ ਮੇਰੇ ਵਰਗੇ ਵੀਰ ਕੋਲੇ ਕਿਸੇ ਕੋਲੇ ਹੁੰਦੀ, ਹੋ ਸਕਦਾ ਵੀ ਇਹ 25 ਪਲੱਸ ਵੀ ਕਹਿ ਦਿੰਦੇ, ਉਹ ਵੀ ਚੱਲਦਾ ਸੀ ਜਾਣੀ ਕਿ ਕੰਮ ਆਪਣਾ। ਤੇ ਪਰ ਬਾਈ ਨੇ 20 ਪਲੱਸ ਜਮਾਂ ਜੈਨੂਅਨ ਦੱਸਿਆ, ਹੋ ਸਕਦਾ ਵੀ ਕਿਸੇ ਦੀ ਸੇਵਾ ਨਾਲ 25 ਵੀ ਦੇ ਸਕਦੀ ਹੈ ਤੇ 20 ਤੋਂ ਥੱਲੇ ਵੀ ਰਹਿ ਸਕਦੀ ਹੈ।
ਪਰ ਵੀਰੇ 20 ਕਿਲੋ ਤਾਂ ਹੱਸ
ਹਾਂ, ਸਹੀ ਗੱਲ ਆ ਬਾਈ, 20 ਕਿਲੋ ਤਾਂ ਦੇਣਾ ਹੱਕ ਵੀ ਹੈ, ਜੇ ਇਹਨੇ ਨਾ ਦਿੱਤਾ ਫਿਰ ਦੇਊ ਵੀ ਕਿਹੜੀ ਵੈੜ?
ਤੈਨੂੰ ਮੈਂ ਦੱਸਦਾ ਬਿਆਨ।
ਹਾਂਜੀ।
ਹੁਣ ਆਹ ਵੈੜ ਆ, ਲੋਕ ਦੋ ਚਾਰ ਸੀਮਨਾਂ ਦੇ ਨਾਂ ਸਿੱਖ ਗਏ।
ਹਾਂਜੀ।
ਹੁਣ ਆਪਾਂ ਐਂ ਕਹੀਏ ਜੀ ਇਹ ਤੇ ਜਿੰਗਰ ਦੀ ਆ।
ਸਹੀ ਗੱਲ ਆ ਬਾਈ, ਜਿਹੜਾ ਵੀ ਮਰਜ਼ੀ ਆਪਾਂ ਸੀਮਨ ਦਾ ਨਾਂ ਲੈ ਦਈਏ, ਉਹ ਪੁੱਗਦੀ ਆ ਗੱਲ, ਜੱਚਦੀ ਆ ਜਾਣੀ ਕਿ ਵੱਛੀ ਤੇ ਕੋਈ ਵੀ ਚੀਜ਼ ਆਪਾਂ ਕਹਿੰਦੇ।
ਜੇ ਵੈੜ ਦੇ ਦੰਦ ਦਿਖਾਤੇ, ਹੁਣ ਆਪਾਂ ਚੈੱਕ ਵੀ ਕਰਾ ਦਾਂਗੇ।
ਹਾਂਜੀ। ਨਹੀਂ, ਉਹ ਤਾਂ ਸਹੀ ਗੱਲ ਆ, ਦੇਖ ਲਓ, ਆਪਾਂ ਮਾੜਾ ਜਿਹਾ ਦੇਖ ਲੈਂਦੇ ਵੀ ਜੇ ਦੰਦ ਚੈੱਕ ਕਰਾ ਦੇ ਵੱਛੀ, ਥੋੜਾ ਡਰ ਜਾਂਦਾ ਪਸ਼ੂ ਖੁੱਲਾ ਫਿਰਦਾ ਆ ਕਰਕੇ।
ਆਇਓ ਜੀ।
ਹਾਂਜੀ।
ਤੇ ਮਾਰੋ ਨਿਗਾਹ।
ਜਮਾਂ ਖੀਰੀ ਆ ਬਾਈ, ਸਹੀ ਗੱਲ ਆ, ਨਿੱਕੇ ਨਿੱਕੇ ਦੰਦ ਆ, ਚੂਹੇ ਵਰਗੇ। ਜਿਹੜੀ ਗੱਲ ਬਾਈ ਨੇ ਕਹੀ ਆ, ਉਹੀ ਗੱਲ ਹੈਗੀ ਆ, ਕੋਈ ਐ ਨਹੀਂ ਕੋਈ ਝੂਠ ਪਾਉਣ ਵਾਲੀ ਗੱਲ ਨਹੀਂ।
ਆਪਾਂ ਵੀਰੇ ਨਾ ਤਾਂ ਗੱਪ ਮਾਰ ਕੇ ਪਸ਼ੂ ਵੇਚੇ ਤੇ ਨਾ ਹੀ ਵੇਚੇ।
ਨਹੀਂ, ਸਹੀ ਗੱਲ ਆ ਜੀ, ਸਹੀ ਗੱਲ ਆ। ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਟੌਪ ਕਲਾਸ ਬੱਚਾ, ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ, ਬੋਦੀ ਵਾਲੀ ਵੱਛੀ ਆ, ਨਿੱਕਾ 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 ਕੰਨ। ਹਾਂਜੀ, ਪਿੰਕ ਨੋਜ਼ ਵਾਲੀ ਆ ਬਾਈ, ਜਿਹਨੂੰ ਆਪਾਂ ਕਹਿ ਦਿੰਦੇ ਹਨਾ, ਪਿੰਕ ਨੋਜ਼ ਆ ਇਹਦਾ, ਵਾਕਈ ਸਹੀ ਗੱਲ ਆ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਫੋੜ ਛਾਂ ਕੋਈ ਵੀ ਨਹੀਂ। ਇਸੇ ਗੱਲੋਂ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਜਿਹੜੀ ਚੰਗੀ ਚੀਜ਼ ਪਾਲੀ ਆ, ਉਹਨੇ ਪੈਸੇ ਵੀ ਚੰਗੇ ਵਟਾਉਣੇ ਆ ਤੇ ਚੰਗਾ ਹੀ ਦੁੱਧ ਦੇਣਾ।
ਹਾਂ।
ਇਸ ਤਰ੍ਹਾਂ ਦੀ, ਹਾਂ ਜੇ ਹਾਂਜੀ।
ਜਦੋਂ ਆਪਾਂ ਰੇਟ ਦੱਸਾਂਗੇ, ਅਗਲਾ ਉਦੋਂ ਵੀ ਆਖੂਗਾ।
ਹਾਂਜੀ। ਠੀਕ ਹੈ ਜੀ, ਰੇਟ ਆਪਾਂ ਮੁੱਲ ਦੀ ਆਪਾਂ ਇਹਦੀ ਗੱਲ ਕਰੀਏ ਵੀ ਕੀ ਮੁੱਲ ਆ ਜੀ?
ਇਹਦਾ ਰੇਟ 2 ਘੱਟ 80।
2 ਘੱਟ 80?
ਹਾਂ।
ਕੱਲਾ ਹੀ 80 ਕਿ ਬਾਈ?
ਨਹੀਂ ਨਹੀਂ, 2 ਘੱਟ 80, 78,000 ਰੁਪਿਆ।
78,000 ਰੁਪਿਆ ਬਿਲਕੁਲ ਬਾਈ ਨੇ ਬਿਲਕੁਲ ਜਾਇਜ਼ ਡਿਮਾਂਡ ਕਰੀ ਆ। ਆਪਾਂ ਸਾਰੇ ਹੀ ਭਰਾ ਵੀਡੀਓ ਵੇਹਨੇ ਆ ਵੀ ਇਸ ਤਰ੍ਹਾਂ ਦੀਆਂ ਗਾਈਆਂ ਦੇ ਕੀ ਰੇਟ ਅੱਜ ਕੱਲ੍ਹ ਚੱਲ ਰਹੇ ਆ।
ਮੰਗੀ ਜਾਂਦਾ।
ਸਵਾ ਸਵਾ ਲੱਖ ਬਾਈ ਕਹਿੰਦਾ ਵੀ ਰੇਟ ਅੱਜ ਕੱਲ੍ਹ ਚੱਲਦੇ ਆ ਮਾਰਕੀਟ ਦੇ ਵਿੱਚ, ਤੇ ਪਰ ਬਾਈ ਨੇ ਬਿਲਕੁਲ ਜੈਨੂਅਨ ਜਿਹਾ ਰੇਟ ਮੰਗਿਆ 2 ਘੱਟ 80, ਤੇ ਬਾਕੀ ਵਿੱਚੋਂ ਮਾਣ ਤਾਣ ਮਾੜਾ ਮੋਟਾ ਹੋ ਜੂ ਘਰੇ ਆਏਗੇ ਦਾ। ਠੀਕ ਹੈ ਜੀ, ਬਿਲਕੁਲ ਸਹੀ ਰੇਟ ਹੈ।
100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ।
ਜੇ ਕੋਈ 78,000 ਦੇ ਵਿੱਚ ਸੌਦਾ ਕਰਦਾ, ਕਿੰਨਾ? 100 ਕਿਲੋਮੀਟਰ ਤੱਕ ਬਾਈ ਕਹਿੰਦਾ ਕਿਰਾਇਆ ਫ੍ਰੀ। ਬਾਈ ਨੇ ਵੈੜਾਂ ਦੇ ਵਿੱਚ ਵੀ ਆਫਰ ਲਾਇਆ ਤੇ ਬਹੁਤ ਚੰਗੀ ਵੈੜ ਆ।
ਤੇ ਜਿਹੜਾ ਵੀ ਭਰਾ ਇਹਨੂੰ ਖਰੀਦੂਗਾ ਤੇ ਵਾਕਈ ਸਹੀ ਗੱਲ ਆ, ਚੰਗਾ ਦੁੱਧ ਪਾਊਗੀ। ਇਦੂੰ ਅਗਲੀ ਵੱਛੀ ਵੈੜ ਹੈਗੀ ਸੂਈ ਸਵਾਈ, ਇਹਦੀ ਕੀ ਡਿਟੇਲ ਆ ਬਾਈ? ਇਹ ਵੀ ਬਹੁਤ ਵੱਡੇ ਕੱਦ ਕਾਠ ਵਾਲੀ ਆ।
ਇਹ ਕੱਲ੍ਹ ਸੂਈ ਸੀਗੀ।
ਕੱਲ੍ਹ ਸੂਈ ਸੀਗੀ, ਹਾਂਜੀ।
ਹਾਂ।
ਠੀਕ ਹੈ ਜੀ।
ਇਹ ਹੁਣੀ ਤੁਹਾਡੇ ਸਾਹਮਣੇ ਸੌਦਾ ਹੋਇਆ।
ਠੀਕ ਹੈ ਜੀ।
ਹਾਂ।
ਇਹਦਾ ਮੇਰੇ ਆਏ ਤੋਂ ਹੀ ਹਜੇ ਵੀ ਜਾਣੀ ਕਿ ਸੌਦਾ ਹੋਇਆ ਭਰਾਵਾਂ ਦੇ ਨਾਲ, ਤੇ ਬਹੁਤ ਚੰਗੀ ਵੈੜ ਆ ਤੇ ਸੂਈ ਸਵਾਈ ਹੈ ਤੇ ਦੰਦੋਂ ਚਾਰ ਹੈ ਨਾ ਜੀ?
ਚੌਗੀ ਆ, ਚੌਗ ਦੇ ਸਿੱਟੇ ਵੇ ਇੰਨੇ ਇੰਨੇ ਕੱਢੇ।
ਚੌਗੀ ਆ। ਠੀਕ ਹੈ ਜੀ, ਠੀਕ ਹੈ। ਤੇ ਥਣ ਲੇਵੇ ਦੀ ਬਹੁਤ ਸੋਹਣੀ ਆ, ਜਮਾਂ ਫਿਕਸ ਲੇਵਾ ਤੇ ਕੱਲਾ ਕੱਲਾ ਥਣ ਆ ਸੋਹਣਾ। ਤੇ ਬਾਈ ਫਿਰ ਇਹਦਾ ਸੌਦਾ ਹੋ ਗਿਆ ਜੀ?
ਇਹਦਾ ਸੌਦਾ ਹੋ ਗਿਆ।
ਠੀਕ ਹੈ।
ਇਹ ਆਪਾਂ ਦਿਖਾ ਦਿੰਦੇ।
ਸ਼ੌਂਕ ਦੇ ਤੌਰ ਤੇ ਵੀ ਆਪਾਂ ਦੱਸ ਦਿੰਨੇ ਆ, ਨਾਲ ਤਾਂ ਭਰਾਵਾਂ ਨੂੰ, ਨਾਲੇ ਤਾਂ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਬਾਈ ਕੋਲੇ ਵਧੀਆ ਟੌਪ ਕਲਾਸ ਪਸ਼ੂ ਆਉਂਦੇ ਆ।
ਆਪਾਂ ਇੱਕ ਘਰੇ ਖਰੀਦੀ।
ਜਿਹੜੇ ਵੀ ਭਰਾ ਨੇ ਕੋਈ ਵੀ ਗਾਂ ਦੁੱਧ ਵਾਸਤੇ ਚੰਗੀ ਖਰੀਦਣੀ ਹੋਵੇ ਤੇ ਬਾਈ ਦੇ ਨਾਲ ਸੰਪਰਕ ਕਰ ਸਕਦਾ। ਬਾਈ ਕਹਿੰਦਾ ਆਪਣੇ ਕੋਲੇ ਹੁਣ ਇਦੂੰ ਬਾਅਦ ਚ ਸੂਈਆਂ ਸਵਾਈਆਂ ਗਾਈਆਂ ਆਇਆ ਕਰਨਗੀਆਂ ਵਧੀਆ ਟੌਪ ਕਲਾਸ ਦੀਆਂ, ਹੈ ਨਾ ਬਾਈ?
ਹਾਂ, ਹੁਣ ਆਹ ਵੈੜ ਵੇਚੀ ਆ ਬਾਈ।
ਹਾਂਜੀ।
ਤੇਰੇ ਸਾਹਮਣੇ ਆਪਾਂ ਕੀ ਅਗਲੇ ਨੂੰ ਆਖਿਆ?
ਸਹੀ ਗੱਲ ਆ।
ਨਾ ਤਾਂ ਗੱਪ ਮਾਰਿਆ, ਨਾ ਹੀ ਮਾਰਿਆ। ਮੈਂ ਕਿਹਾ ਬਾਈ 5 ਕਿਲੋ ਦੁੱਧ ਚੋਇਆ ਤੜਕੇ।
ਸਹੀ ਗੱਲ ਆ ਬਾਈ, ਆਹੋ ਐਵੇਂ 15 ਕਹਿ ਦੇ 18।
ਵੇਚਣ ਵਾਲੇ ਬੰਦੇ ਲੈ ਕੇ ਗਏ ਆ, ਹਾਂ, ਤੈਨੂੰ ਵੀ ਪਤਾ।
ਵੇਚਣ ਵਾਲੇ ਬੰਦੇ ਲੈ ਕੇ ਗਏ, ਸਹੀ ਗੱਲ ਆ ਬਾਈ। ਲੇਵੇ ਤੇ ਨਾੜਾਂ ਨੂੜਾਂ ਬਹੁਤ ਜ਼ਿਆਦਾ ਦੋਨੇ ਪਾਸੇ। ਦੇਖੋ ਜੀ, ਐ ਸ਼ਾਲ ਦੀ ਕਢਾਈ ਕੱਢੀ ਹੁੰਦੀ ਜਿਵੇਂ, ਇਸ ਤਰ੍ਹਾਂ ਦੀਆਂ ਨਾੜਾਂ ਤੇ ਕੱਲਾ ਕੱਲਾ ਥਣ ਆ ਗਲਾਸਾਂ ਵਰਗਾ ਤੇ ਜਮਾਂ ਫਿੱਟ ਲੇਵੇ ਦੀ ਆ, ਖੁੱਚਾਂ ਤੋਂ ਉੱਪਰ ਹੀ ਲੇਵਾ, ਕੋਈ ਟੁੱਟ ਮਲਮ ਕਹਾਣੀ। ਤੇ ਵੈੜ ਦੀ ਬਹੁਤ ਸੋਹਣੀ ਬਰੀਡ, ਚੰਗੀ ਬਰੀਡ ਦਾ। ਦੇਖੋ ਜੀ ਦੂਜੇ ਪਾਸੇ ਵੀ ਲੇਵੇ ਤੇ ਨਾੜਾਂ, ਬਾਕੀ ਸਰੀਰ ਦੀ ਬਣਤਰ ਬੁਣਤਰ ਵੀ ਜਾਣੀ ਕਿ ਆਪਾਂ ਸ਼ੌਂਕ ਦੇ ਤੌਰ ਤੇ ਦਿਖਾਤੀ ਵੀ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਭਰਾ ਕੋਲੇ ਚੰਗੇ ਪਸ਼ੂ ਆਉਂਦੇ ਆ। ਤੇ ਜਿਹਨੇ ਵੀ ਕੋਈ ਚੰਗੀ ਗਾਂ ਖਰੀਦਣੀ ਹੋਵੇ, ਚੰਗੀ ਵੱਛੀ ਖਰੀਦਣੀ ਹੋਵੇ, ਤੇ ਉਹ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਸੰਪਰਕ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।